8-8, 10-10 ਸਾਲ ਦੇ ਬੱਚਿਆਂ ਨੂੰ ਨੰਗੇ ਕਰਕੇ ਉਹਨਾਂ ਦੀ ਟਾਇਲਟ ਵਾਲੀ ਜਗ੍ਹਾ ਨੂੰ ਚੱਟ ਰਿਹਾ ਉਹ ਬੰਦਾ। ਉਹ ਸਟੇਜਾਂ ਤੇ ਬਹਾਏ ਹੋਏ ਆ ਕੀਰਤਨ ਕਰਨ ਵਾਸਤੇ, ਉਹਨਾਂ ਨੂੰ ਕਿਹੜਾ ਪਤਾ ਨਹੀਂ।
ਬਹੁਤ ਸ਼ਰਮਨਾਕ ਹੈ ਕੰਮ ਹੈ, ਬਹੁਤ ਜ਼ਿਆਦਾ।
ਸਾਡੇ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅਸੀਂ ਆਪ ਜੀ ਨੂੰ ਜੀ ਆਇਆਂ ਆਖਦੇ ਹਾਂ। ਜਿਹੜਾ ਵੀਡੀਓ ਤੁਸੀਂ ਸਕਰੀਨ ਦੇ ਉੱਪਰ ਵੇਖ ਰਹੇ ਹੋ, ਇਹ ਸਾਨੂੰ ਸੋਸ਼ਲ ਮੀਡੀਆ ਤੋਂ ਮਿਲਿਆ ਹੈ। ਸਾਡਾ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਕਿ ਇਸ ਦੇ ਪਿੱਛੇ ਕੀ ਕਾਰਨ ਹਨ। ਤੁਸੀਂ ਆਪ ਜੀ ਦੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨੇ ਨੇ। ਵੀਡੀਓ ਚੰਗਾ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅੱਗੇ ਤੋਂ ਇਹੋ ਜਿਹੇ ਵੀਡੀਓ ਵੇਖਣ ਵਾਸਤੇ। ਚਲੋ ਵੇਖਦੇ ਹਾਂ ਪੂਰਾ ਵੀਡੀਓ।
ਇਹਨੂੰ ਤੁਸੀਂ ਚਲਾ ਲਿਓ ਜ਼ੂਮ ਕਰਕੇ।
ਕੀ ਲਿਖਿਆ ਹੋਇਆ ਇਹਦੇ 'ਚ?
ਤੁਸੀਂ ਪੜ੍ਹੋ।
ਕਿਸੇ ਬੀਬੀ ਵੱਲੋਂ ਮੈਸੇਜ ਲੱਖੇ ਬਾਬੇ ਦੇ ਬਾਰੇ ਵਿੱਚ।
ਤਿੰਨ ਚਾਰ ਜਨਾਨੀਆਂ ਦਾ ਤਾਂ ਮੈਨੂੰ ਮਤਲਬ ਕਿ ਬਿਲਕੁਲ ਪਤਾ ਹੈ, ਮੈਂ ਸਬੂਤ ਆ। ਇਹਨੇ ਮੈਨੂੰ ਵੀ ਟੱਚ ਕੀਤਾ ਹੈ। ਇੱਕ ਲੇਡੀਜ਼ ਆਇਆ ਕਰਦੀ ਸੀ ਹਾਂਗਕਾਂਗ ਤੋਂ, ਇਹ ਆਪਣੇ ਪਰਸਨਲੀ ਸਪੈਸ਼ਲ ਕਮਰੇ ਦੇ ਉੱਪਰ ਰੱਖਦਾ ਹੁੰਦਾ ਸੀਗਾ ਉਹਨੂੰ, ਬਾਹਰੋਂ ਲੌਕ ਲਗਾ ਦਿੰਦਾ ਹੁੰਦਾ ਸੀਗਾ, ਅੰਦਰ ਉਹਨੂੰ ਵਾੜ ਕੇ। ਮੈਂ ਖੁਦ ਦੇਖਿਆ ਕਿ ਇਹ ਸਰੋਵਰ ਦੇ ਵਿੱਚੋਂ ਮੱਛੀਆਂ ਫੜ ਕੇ ਵੀ ਮੱਛੀਆਂ ਖਾਂਦੇ ਹੁੰਦੇ ਸੀਗੇ ਤਲ ਕੇ ਉੱਥੇ।
ਅੱਛਾ।
ਦੇਖੋ ਜੀ, ਬਹੁਤ ਵੱਡੀ ਇਹ ਸਟੇਟਮੈਂਟ ਆ।
ਇਹ ਸਟੇਟਮੈਂਟ ਮੈਂ ਸਾਹਮਣੇ ਬੈਠ ਕੇ ਦੇ ਸਕਦੀ ਹਾਂ ਲੱਖੇ ਦੇ। ਸਾਡੀ ਕੁੜੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਬਾਹਰ ਭੇਜਣੀ ਹੈ।
ਹਾਂਜੀ।
ਇਹਨਾਂ ਨੇ ਮਤਲਬ ਕਿ ਮਾਰ ਮੁਕਾ ਦਿੱਤੀ, ਉਹ ਸਾਨੂੰ ਕਹੀ ਜਾਂਦੇ ਸੀਗੇ ਬਾਹਰ ਭੇਜਤੀ ਬਾਰੇ।
ਲੜਕੀ ਮਿਲੀ ਨਹੀਂ ਜਿਉਂਦੀ ਤਾਂ ਮਰੀ ਡੈੱਡ ਬੋਡੀ ਵੀ ਨਹੀਂ ਮਿਲੀ ਉਹਦੀ।
ਠੀਕ ਹੈ, ਨਹੀਂ ਜੀ, ਕੁਛ ਅਤਾ ਪਤਾ ਹੀ ਨਹੀਂ ਸੀ ਉਹਦਾ।
ਉਹ ਜਿਹੜੀਆਂ ਸੱਚ ਬੋਲਣ ਵਾਲੀਆਂ ਮਸ਼ੀਨਾਂ ਜਿਹੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਕੀ ਕਹਿੰਦੇ ਹੁੰਦੇ ਆ?
ਹਾਂ, ਲਾਈ ਡਿਟੈਕਟਿਵ ਟੈਸਟ।
ਤੇ ਲਿਆਓ ਇਹਨਾਂ ਤਿੰਨਾਂ ਤੇ ਉਹ ਲਾਓ ਸੂਈਆਂ ਸਾਈਆਂ ਜਿਹੀਆਂ ਤੇ ਉਹਨਾਂ ਨੂੰ ਪੁੱਛੋ ਵੀ ਜਿਹੜੀ ਹਰੀਕੇ ਪੱਤਣ ਵਾਲੀ ਦਰਿਆ ਵਾ, ਹਰੀਕੇ ਪੱਤਣ ਵਾਲਾ, ਉਹਦੇ 'ਚ ਕਿੰਨੀਆਂ ਡੈੱਡ ਬੋਡੀਆਂ ਰੁੜੀਆਂ ਹੋਣਗੀਆਂ।
ਬੰਦੇ ਕਹਿੰਦੇ ਯਾਰ ਪ੍ਰਚਾਰ ਨਹੀਂ ਹੋ ਰਿਹਾ, ਪ੍ਰਚਾਰ ਕਰਨ ਵਾਲੇ ਤਾਂ ਆਹ ਕਰਤੂਤਾਂ ਕਰੀ ਹੁਣ।
ਸਾਨੂੰ ਫੋਨ ਆਇਆ, ਕਹਿੰਦਾ ਯਾਰ ਵੀ ਤੁਸੀਂ ਤਾਂ ਉਹ ਚੱਕ ਲਿਆ ਜਿਹੜਾ ਵਾਜਾ ਵਜਾਉਂਦਾ ਸੀ, ਜਿਹੜਾ ਮੇਨ ਆ ਇਹਨਾਂ ਦਾ।
ਅੱਛਾ।
ਤੇ ਮੈਂ ਕਿਹਾ ਜਦੋਂ ਉਹਦੇ ਖਿਲਾਫ ਕੋਈ ਪ੍ਰੂਫ ਆਊਗਾ। ਕਹਿੰਦਾ ਮੈਂ ਬੈਠਾ, ਮੈਂ ਕੀਤਾ ਉਹਦੇ ਨਾਲ। ਉਹ ਇੱਕ ਡਾਇਰੀ ਲਾਈ ਹੋਈ ਸੀ ਇਸ ਬੰਦੇ ਦੀ, ਉਹਦੇ ਉੱਤੇ ਜਵਾਕਾਂ ਦੇ ਐਡਰੈਸ, ਨੰਬਰ, ਉਮਰ ਲਿਖ ਕੇ ਰੱਖਦਾ ਹੁੰਦਾ ਸੀ।
160 ਬੱਚਿਆਂ ਨਾਲ ਜੱਸੀ ਨੇ ਕੁਕਰਮ ਕੀਤਾ।
ਜੇ 160 ਤੋਂ 59 ਬੰਦੇ ਬੱਚੇ ਹੋ ਗਏ ਤੇ ਤੁਸੀਂ ਮੇਰੀ ਧੌਣ ਵੱਢ ਦਿਓ।
ਮਤਲਬ ਤੁਹਾਨੂੰ ਕੋਈ ਇਹ ਤਾਂ ਨਹੀਂ ਵੀ ਤੁਸੀਂ ਇਸ ਸੰਸਥਾ ਨੂੰ, ਇਸ ਡੇਰੇ ਨੂੰ ਬਦਨਾਮ ਕਰ ਰਹੇ ਹੋ, ਕਿਸੇ ਨੇ ਤੁਹਾਨੂੰ ਲਾਲਚ ਦੇਤਾ, ਕੋਈ ਕੱਲ੍ਹ ਨੂੰ ਗੱਲਾਂ ਹੀ ਆਉਣੀਆਂ। ਕਈ ਬੰਦੇ ਕਮੈਂਟ ਕਮੁੰਟ ਵੀ ਕਰਦੇ ਵੀ ਇਹ ਤੇ ਜੀ ਨਾਨਕਸਰ ਸੰਸਥਾ ਨੂੰ ਅੰਮ੍ਰਿਤਪਾਲ ਮਹਿਰੋਂ ਬਦਨਾਮ ਕਰਦਾ ਹੈ।
ਹੱਸਦਾ ਵਸਦਾ ਪਰਿਵਾਰ ਨਾਨਕਸਰ ਮੱਥਾ ਟੇਕਣ ਆਉਂਦਾ ਪੰਜਾਬ ਸਟੇਟ ਤੋਂ ਬਾਹਰ ਦਾ। ਉਹਨਾਂ ਦੇ ਨਾਲ ਇੱਕ ਬੱਚਾ 10-12 ਸਾਲ ਉਮਰ ਹੋਊ ਉਹਦੀ, ਤੇ ਉਹ ਵੀ ਗੋਰਾ ਚਿੱਟਾ ਵਧੀਆ।
ਹੂੰ
ਬਾਬੇ ਘਾਲੇ ਦੇ ਰਾਈਟ ਹੈਂਡ ਨੂੰ ਪਸੰਦ ਆ ਗਿਆ। ਉਹ ਕਹਿੰਦੇ ਵੀ ਸੇਵਾ ਕਰ ਲਿਆ ਕਰੂ, ਬਾਣੀ ਸਿੱਖ ਲੂ ਤੇ ਇੱਥੇ ਇਹਨੂੰ ਕੁਛ ਵੀ ਛੱਡ ਦੋ ਛੁੱਟੀਆਂ ਛੁੱਟੀਆਂ ਜਾਂ ਕਿਵੇਂ ਵੀ ਭਰਮਾ ਲਿਆ ਹੋਊਗਾ।
ਹੂੰ
ਉਸ ਬੱਚੇ ਨੂੰ ਉਹ ਕਮਰੇ 'ਚ ਲੈ ਗਿਆ ਸੀ ਤੇ ਉਹਦੀ ਉਹਨੇ ਕੱਪੜੇ ਲਵਾ ਕੇ ਵੀਡੀਓ ਬਣਾਈ।
ਹੂੰ
ਉਹਨੂੰ ਬੰਨ੍ਹ ਕੇ, ਹੱਥ ਬੰਨ੍ਹ ਕੇ ਤੇ ਉਹਦੇ ਮੂੰਹ 'ਚ ਰੁਮਾਲ ਪਾਇਆ ਇਸ ਬੰਦੇ ਨੇ, ਤੇ ਉਹਦੇ ਨਾਲ ਇੰਨਾ ਧੱਕਾ ਕੀਤਾ ਵੀ ਜਦੋਂ ਉਹਨੂੰ ਕਦੇ ਫੋਨ ਮਿਲਿਆ ਤੇ ਉਹਨੇ ਆਪਦੀ ਸ਼ਾਇਦ ਨਾਨੀ ਕੇ ਦਾਦੀ ਨੂੰ ਫੋਨ ਲਾ ਗਿਆ ਸੀ ਰੋ ਕੇ ਵੀ ਮੇਰੇ ਦਰਦ ਹੋਈ ਜਾਂਦਾ ਢਿੱਡ ਦੇ ਵਿੱਚ।
ਹੂੰ ਹੂੰ
ਇੱਕ ਵੱਡੇ ਬਾਬੇ ਦੀ ਗੱਲਬਾਤ ਰੱਖਾਂਗੇ ਕਦੇ ਮੀਡੀਆ ਦੇ ਵਿੱਚ, ਹੋ ਸਕਦਾ ਵੀ ਜਦੋਂ ਆਹ ਥੋੜੀ ਠੰਡੀ ਪਈ ਤੇ ਉਦੋਂ ਗੱਲ ਚੱਲ ਪਏ।
ਇੱਕ ਹੋਰ ਬਾਬੇ ਦੀ।
ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਮੈਨੂੰ ਕਿੰਨੇ ਫੋਨ ਤੇ ਮੈਸੇਜ ਆਏ ਹੋਣਗੇ ਤੈਨੂੰ ਮਾਰਨਾ। ਸਿੱਧਾ ਹੀ ਫੋਨ ਜਦੋਂ ਚੱਕਦੇ ਕੰਨ ਨੂੰ ਨਹੀਂ ਜਾਂਦਾ, ਸਿੱਧਾ ਹੀ ਕਹਿਣਾ ਵੀ ਤੇਰੇ ਗੋਲੀਆਂ ਹੀ ਵੱਜਣਗੀਆਂ ਜਿੱਦੇ ਵੱਜਣਗੀਆਂ, ਵੀ ਆਪਦਾ ਧਿਆਨ ਰੱਖ। ਜਿੱਦੇ ਮੈਨੂੰ ਪੁਲਿਸ ਚੱਕੂਗੀ, ਹੋ ਸਕਦਾ ਇਸ ਤਰੀਕੇ ਨਾਲ ਚੱਕਿਆ ਜਾਵੇ ਵੀ ਮੈਂ ਮਿਲਿਆ ਹੀ ਨਾ।
ਹੂੰ।